ਛੱਬੀ ਪੋਹ ਅਕਾਲ ਪੁਰਖ ਦੀ ਬਰਸੀ ਹੈ। ਛੱਬੀ ਪੋਹ ਦਾ ਜਿਹੜਾ ਦਿਹਾੜਾ ਹੈ, ਪ੍ਰਗਟਾਵਾ ਦਿਵਸ ਵੀ ਹੈ, ਸਰਗੁਣ ਤੋਂ ਨਿਰਗੁਣ ਰੂਪ ਪ੍ਰਗਟਾਵਾ ਦਿਵਸ। ਔਰ ਦੇ ਕਰਕੇ ਅਕਾਲ ਪੁਰਖ ਸਾਢੇ ਦਸ ਵਜੇ ਸਵੇਰ ਤੱਕ ਕਨਕਪੁਰੀ ਦੇ ਵਿੱਚ ਪ੍ਰਗਟ ਤੇ ਪ੍ਰਤੱਖ ਪਰਮੇਸ਼ਰ ਸਾਹਮਣੇ ਬੈਠੇ ਹੋਏ ਸੀ। ਉੱਨੀ ਸੌ ਅਠਤਾਲੀ ਤੋਂ ਦੋ ਹਜ਼ਾਰ ਬਿਕਰਮੀ ਤੱਕ ਪਰਮੇਸ਼ਰ ਪ੍ਰਗਟ ਤੇ ਪ੍ਰਤੱਖ ਸੀ ਭਗਤਾਂ ਦੇ ਸਾਹਮਣੇ ਅਕਾਲ ਪੁਰਖ। ਔਰ ਇਹ ਬਰਸੀ ਦਾ ਦਿਨ ਵੀ ਹੈ, ਪਰਮੇਸ਼ਰ ਨੇ ਜਿਹੜਾ ਹੈ ਇਸ ਨੂੰ ਆਪਣਾ ਬਰਸੀ ਦਾ ਦਿਨ ਵੀ ਕਿਹਾ ਹੈ। ਛੱਬੀ ਪੋਹ ਨੂੰ ਪਰਮੇਸ਼ਰ ਨੇ ਆਪਣਾ ਆਪ ਹਰ ਸੰਤ ਦੀ ਭੇਟਾ ਕਰ ਦਿੱਤਾ। ਭੇਟਾ ਲੈਣ ਤੋਂ ਪਹਿਲਾਂ, ਸਿੱਖਾਂ ਦੇ ਬੱਚਿਆਂ ਦੀ ਭੇਟਾ ਲੈਣ ਤੋਂ ਪਹਿਲਾਂ, ਸਭ ਤੋਂ ਪਹਿਲਾਂ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਨੇ ਆਪਣਾ ਆਪ ਹੀ ਭੇਟਾ ਕੀਤਾ। ਸਭ ਤੋਂ ਪਹਿਲੀ ਭੇਟਾ ਹਰ ਸੰਗਤ ਨੂੰ ਆਪਣੀ ਕੀਤੀ, ਆਪਣਾ ਆਪ, ਆਪਣਾ ਵਜੂਦ, ਆਪਣਾ ਸੀਸ, ਆਪਣਾ ਤਨ, ਆਪਣਾ ਵਜੂਦ, ਆਪਣਾ ਆਪ। ਛੱਬੀ ਪੋਹ ਵਾਲੇ ਦਿਨ ਸੱਚੇ ਪਾਤਸ਼ਾਹ ਦੱਸ ਰਹੇ ਨੇ, ਦੱਸ ਰਹੇ ਹਨ, ਹਰ ਸੰਗਤ ਤੇਰੀ ਮੈਂ ਭੇਟਾ ਕਰ ਦਿੱਤਾ। ਉਸ ਪ੍ਰਥਾ ਥੋੜੀ ਲਿਖਤ ਹੈ, ਲਿਖਤਾਂ ਦੇ ਲੇਖ ਬਹੁਤ ਲੰਬੇ ਹਨ, ਲੇਕਿਨ ਦਿਨ ਨੂੰ ਮੁੱਖ ਰੱਖ ਕੇ ਥੋੜ੍ਹੀਆਂ ਲਿਖਤਾਂ ਹੋਰ ਸਾਂਝੀਆਂ ਕਰ ਰਿਹਾ ਹਾਂ। ਛੱਬੀ ਪੋਹ ਪ੍ਰਥਾਏ ਹੀ ਸੱਚੇ ਪਾਤਸ਼ਾਹ ਜੀ ਕੀ ਦੱਸ ਰਿਹਾ, ਸੁਰਤ ਕਰਕੇ ਸੁਣੇ। ਥੋੜੀ ਲਿਖਤ ਪੜ੍ਹਨ ਲੱਗੇ ਹਾਂ। ਭੇਟਾ ਪ੍ਰਥਾ ਹੈ ਕਿ ਭੇਟਾ ਕੀਤਾ ਆਪਣਾ ਆਪ, ਸਭ ਤੋਂ ਪਹਿਲਾਂ ਆਪਣਾ ਆਪ ਭੇਟਾ ਕੀਤਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਗੁਰ ਸੰਗਤ ਤੇਰਾ ਸਾਚਾ ਵਰ, ਸਾਚਾ ਗਹਿਣਾ ਤਨ ਸੁਹਾਇਂਦਾ, ਸਾਚਾ ਗਹਿਣਾ ਸੀਸ ਸੰਗਾਰ, ਹਰਿ ਆਪਣਾ ਆਪ ਕਰਾਈਆ, ਆਪ ਆਪਣਾ ਦਿੱਤਾ ਵਾਰ, ਛੱਬੀ ਪੋਹ ਸਹਾਈਆ। ਕਿ ਮੈਂ ਆਪਣਾ ਆਪ ਹਰ ਸੰਗਤ ਤੋਂ ਆਪਣਾ ਆਪ ਛੱਬੀ ਪੋਹ ਵਾਲੇ ਦਿਨ ਵਾਰ ਦਿੱਤਾ, ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਛੱਬੀ ਪੋਹ ਸਹਾਈਆ, ਹਰ ਸੰਗਤ ਪ੍ਰਭ ਲਏ ਉਬਾਰ, ਹਰ ਹਰ ਮੇਲ ਮਿਲਾਇਆ। ਹਰ ਸੰਗਤ ਨੂੰ ਉਬਾਰਿਆ ਔਰ ਆਪਣਾ ਆਪ ਵਾਰ ਦਿੱਤਾ। ਨਾ ਕੋਈ ਖੰਡਾ ਨਾ ਕਟਾਰ, ਨਾ ਕੋਈ ਸ਼ਸਤਰ ਤਨ ਪਹਿਨਾਇਆ, ਏਕਾ ਬਖਸ਼ੇ ਚਰਨ ਪਿਆਰ, ਆਪਣੀ ਦਇਆ ਕਮਾਇਆ। ਵਿੱਚ ਮੈਦਾਨਾਂ ਰਿਹਾ ਲਲਕਾਰ, ਨੌ ਖੰਡ ਪ੍ਰਿਥਮੀ ਰਿਹਾ ਹਲਾਇਆ, ਗੁਰਮੁਖ ਸਾਜਣ ਲਏ ਉਬਾਰ।
ਪ੍ਰਭ ਸਾਚਾ ਹੋਏ ਸਹਾਇਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਕਲ ਜੁਗ ਅੰਤਮ ਮੇਲ ਮਿਲਾਇਆ, ਗੁਰਮੁਖ ਸਾਚੇ ਰਹਿਣਾ ਸੋ, ਹਰ ਸਾਚਾ ਆਪ ਸਵਾਇਂਦਾ। ਸੰਮਤ ਪੰਦਰਾਂ ਅਵਣ ਗਵਣ ਰਿਆ ਪਉ, ਦਿਸ ਕਿਸੇ ਨਾ ਆਇਂਦਾ। ਜੋ ਸਰੂਪ ਖੇਲ ਕਰ ਰਿਹਾ। ਆਪ ਜਪਾਏ ਆਪਣਾ ਨਾਉ, ਆਪ ਆਪਣਾ ਨਾਉ ਤਰਾਇਂਦਾ। ਆਪ ਹੀ ਆਪਣਾ ਨਾਮ ਜਪਾਇਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੇ ਆਪ ਹੀ ਆਪਣਾ ਨਾਮ ਪਰਮੇਸ਼ਰ ਨੇ ਤਰਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਫੜ ਫੜ ਹੰਸ ਬਣਾਏ ਕਾਉ, ਕਾਗੋਂ ਹੰਸ ਆਪ ਬਣਾਇਂਦਾ। ਕਿ ਕਾਵਾਂ ਨੂੰ ਫੜ ਕੇ ਹੰਸ ਬਣਾ ਦਿੱਤਾ ਪਰਮੇਸ਼ਰ ਨੇ। ਮੇਲ ਮਿਲਾਏ ਸ਼ਾਹੋ ਸ਼ਬਾਸ਼ ਸ਼ਹਿਨਸ਼ਾਹੋ, ਕਿ ਮੈਂ ਸ਼ਾਹੋ ਸ਼ਬਾਸ਼ ਹਾਂ, ਸ਼ਹਿਨਸ਼ਾਹ ਹਾਂ, ਜੋਤ ਸਰੂਪ ਸਦਾ ਰਹਿਣ ਵਾਲੀ ਸਮਰੱਥ ਤਾਕਤ ਹਾਂ, ਔਰ ਆਪੇ ਮੈਂ ਸਰਗੁਣਿਆ ਔਰ ਆਪੇ ਮੈਂ ਨਿਰਗੁਣਿਆ। ਪਵਨ ਸਵਾਸੀ, ਕਣਕ ਪ੍ਰਵਾਸੀ, ਸ਼ਾਹੋ ਸ਼ਬਾਸ਼ੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸ਼ਬਦ ਫੋਟੋ ਦੇ ਵਿੱਚ ਵੀ ਆ। ਔਰ ਸ਼ਾਹੋ ਸ਼ਬਾਸ਼ੀ ਆ, ਆਪੇ ਨਿਰਗੁਣ ਆਪੇ ਸਰਗੁਣਿਆ। ਸਾਚੀ ਬਾਂਹ ਇੱਕ ਵਖਾਇਂਦਾ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਲਯੁਗ ਤੇਰੀ ਅੰਤਮ ਵਾਰ, ਆਪ ਆਪਣਾ ਅੰਗ ਕਟਾਇਂਦਾ। ਆਪ ਆਪਣਾ ਅੰਗ ਕਟਾ, ਹਰ ਆਪਣੀ ਕਲ ਵਰਤਾਈਆ। ਸ਼ਬਦੀ ਖੰਡਾ ਲਿਆ ਉਠਾ, ਸ਼ਬਦੀ ਧਾਰ ਬੰਧਾਈਆ। ਖੰਡਾ ਚੁੱਕਿਆ ਸ਼ਬਦੀ ਔਰ ਸ਼ਬਦੀ ਧਾਰ ਬੰਨ੍ਹੀ। ਬ੍ਰਹਮੰਡਾਂ ਵੇਖੇ ਸਾਰਾ ਥਾਂ, ਸਭ ਥਾਵਾਂ ਨੂੰ ਵੇਖ ਰਿਹਾ। ਚਾਰੋਂ ਕੁੰਟ ਫੇਰਾ ਪਾਈਆ, ਚਾਰੋਂ ਕੁੰਟਾਂ 'ਚ ਫੇਰਾ ਪਾ ਰਿਹਾ, ਜੋ ਸਰੂਪ ਖੇਲ ਕਰ ਰਿਹਾ। ਨਰ ਨਰਾਇਣ ਆਪ ਅਖਵਾ, ਕਿ ਮੈਂ ਨਰ ਨਰਾਇਣ ਆਪ ਅਖਵਾ ਕੇ ਪਰਮੇਸ਼ਰ ਨੇ ਸਰਗੁਣ ਖੇਲ ਖਲਾਈਆ। ਕਿ ਮੈਂ ਸਰਗੁਣ ਖੇਲ ਖੇਲਿਆ, ਨਰ ਨਰਾਇਣ ਨੇ ਬਾਵਨ ਸਾਲ ਸਰਗੁਣ ਖੇਲ ਖੇਲੀ ਆ, ਮਹਾਨ ਖੇਲ ਖੇਲੀ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਕਲਯੁਗ ਵੇਖੇ ਖੇਲ, ਜਨ ਭਗਤਾਂ ਮੇਲ। ਕਲਯੁਗ ਦੇ ਵਿੱਚ ਖੇਲ ਕੀਤਾ ਔਰ ਜਨ ਭਗਤਾਂ ਨਾਲ ਮੇਲਾ ਕੀਤਾ। ਸੱਚ ਦਵਾਰ ਇੱਕ ਸੁਹਾਈਆ, ਸੱਚ ਦਵਾਰ ਇੱਕ ਸੁਹਾਈਆ, ਸੱਚ ਦਵਾਰ ਹਰ ਗੋਬਿੰਦਾ, ਏਕਾ ਏਕ ਰਖਾਇਆ। ਛੱਬੀ ਪੋਹ ਮਿਟਾਏ ਚਿੰਦਾ, ਆਪ ਆਪਣਾ ਭੇਟ ਚੜਾਇਆ। ਛੱਬੀ ਪੋਹ ਨੂੰ ਆਪ ਹੀ ਮਿਟਾਈ ਚਿੰਦਾ। ਔਰ ਛੱਬੀ ਪੋਹ ਨੂੰ ਹਰ ਗੋਬਿੰਦ ਜਿਹੜਾ ਅਕਾਲ ਪੁਰਖ ਆ, ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਨੇ ਆਪ ਹੀ ਆਪਣਾ ਭੇਟ ਚੜਾਇਆ, ਆਪਣਾ ਆਪ ਹੀ ਹਰ ਸੰਗਤ ਭੇਟਾ ਚਾੜ੍ਹ ਦਿੱਤਾ ਛੱਬੀ ਪੋਹ ਵਾਲੇ ਦਿਨ। ਆਪ ਆਪਣਾ ਭੇਟ ਚੜਾਇਆ, ਦਾਤਾ ਜੋਧਾ ਸੂਰਾ ਵਰ ਵੱਡ ਮਰਗਿੰਦਾ। ਕਿ ਮੈਂ ਦਾਤਾ ਆ, ਜੋਧਾ ਆ, ਵੱਡ ਸੂਰਾ ਵੱਡ ਮਰਗਿੰਦਾ। ਦਾਤਾ ਜੋਧਾ ਸੂਰਾ ਵੱਡ ਮਰਗਿੰਦਾ, ਸਿੰਘ ਸ਼ੇਰ ਸ਼ੇਰ ਅਖਵਾਇਆ। ਕਿ ਮੈਂ ਸਿੰਘ ਸ਼ੇਰ ਸ਼ੇਰ ਆਪ ਹੀ ਅਖਵਾਇਆ। ਹਰ ਸੰਗਤ ਤੇਰੀ ਮੇਟਣ ਆਇਆ ਚਿੰਦਾ। ਕਿ ਮੈਂ ਵਾਪਸ ਪਰਤ ਕੇ ਆ ਗਿਆ ਛੱਬੀ ਪੋਹ ਵਾਲੇ ਦਿਨ, ਜਾ ਕੇ ਫੇਰ ਆ ਗਿਆ ਪਰਤ ਕੇ ਦੁਬਾਰਾ। ਔਰ ਹਰ ਸੰਗਤ ਮੈਂ ਤੇਰੀ ਚਿੰਤਾ ਚਿੰਤਾ ਮੇਟਣ ਆਇਆ, ਵਾਪਸ ਪਰਤ ਕੇ ਆ ਗਿਆ। ਸਤ ਯੁਗ ਤ੍ਰੇਤਾ ਦੁਆਪਰ ਕਲ ਯੁਗ ਮੇਲ ਮਿਲਾਇਆ। ਪਿਛਲੇ ਯੁੱਗਾਂ ਦੇ ਵਿੱਚ ਵੀ ਭਗਤਾਂ ਦੇ ਨਾਲ ਆਪ ਹੀ ਪਰਮੇਸ਼ਰ ਨੇ ਮਿਲਣੀ ਕੀਤੀ। ਦੋਤੀ ਦੁਸ਼ਟਾਂ ਲਗਾਏ ਆਪਣੀ ਨਿੰਦਾ। ਇੱਥੇ ਵਿਚਾਰਿਓ ਸੁਰਤ ਕਰਕੇ ਜਰਾ ਸਾਰੇ ਹੀ ਚੇਤਨ ਰੂਪ ਹੋ ਕੇ। ਪਰਮੇਸ਼ਰ ਦੱਸ ਰਹੇ ਕਿ ਮੈਂ ਆਪਣੀ ਨਿੰਦਿਆ ਤੇ ਕਿਸ ਨੂੰ ਲਾਉਣਾ, ਜਿਹੜੇ ਮੇਰੀ ਨਿੰਦਿਆ ਕਰਦੇ ਆ। ਮਹਾਰਾਜ ਸ਼ੇਰ ਸਿੰਘ ਜੀ ਸਿੰਘ ਸ਼ੇਰ ਅਕਾਲ ਪੁਰਖ ਦੱਸ ਰਹੇ ਹਨ ਕਿ ਮੈਂ ਨਿੰਦਿਆ ਆਪਣੀ ਤੇ ਕਿਸ ਨੂੰ ਲਾਉਣਾ। ਦੋਤੀ ਦੁਸ਼ਟਾਂ ਲਗਾਏ ਆਪਣੀ ਨਿੰਦਾ। ਕਿ ਜਿਹੜੇ ਦੋਤੀ ਦੁਸ਼ਟ ਆ ਉਹ ਮੇਰੀ ਨਿੰਦਿਆ ਕਰਦੇ, ਉਹ ਮੈਨੂੰ ਨਿੰਦਦੇ ਆ। ਮਦਰਾ ਮਾਸ ਵਿਸ਼ਟਾ ਮੁਖ ਰਖਾਇਆ। ਔਰ ਨਿੰਦਿਆ ਕਰਦੇ ਔਰ ਉਹਨਾਂ ਦੇ ਮੁਖ ਦੇ ਵਿੱਚ ਮਦਰਾ ਮਾਸ ਔਰ ਮੈਂ ਵਿਸ਼ਟਾ ਉਹਨਾਂ ਦੇ ਮੁਖ ਦੇ ਵਿੱਚ ਰੱਖਦਾ। ਸੱਚੇ ਪਾਤਸ਼ਾਹ ਜੀ ਨੇ ਇੱਕ ਨੰਬਰ ਗ੍ਰੰਥ ਵਿੱਚ ਵੀ ਲਿਖਿਆ ਕਿ ਨਿੰਦਿਆ ਜਿਨ੍ਹਾਂ ਨੇ ਮੇਰੀ ਕੀਤੀ ਪ੍ਰੇਤ ਜੂਨ ਉਹਨਾਂ ਨੂੰ ਦਿੱਤੀ। ਕਿ ਮਹਾਰਾਜ ਸ਼ੇਰ ਸਿੰਘ ਜੀ ਦੀ ਮੇਰੀ ਜਿਹੜਾ ਨਿੰਦਿਆ ਕਰਦਾ ਉਹਨੂੰ ਮੈਂ ਪ੍ਰੇਤ ਦੀ ਜੂਨ, ਭੂਤਨੇ ਦੀ ਜੂਨ ਦੇ ਦੇਣਾ। ਜਿਹੜਾ ਮੇਰੀ ਨਿੰਦਿਆ ਕਰਦਾ ਉਹਨੂੰ ਮੈਂ ਉਸ ਜੀਵ ਦਾ ਜਿਹੜਾ ਆ ਉਹ ਜੂਨੀ 'ਚ ਪਾਉਣਾ ਆ, ਜਿੱਦਾਂ ਵਿਸ਼ਟੇ ਦੇ ਵਿੱਚ ਜੀਵ ਪਾਉਣਾ। ਵਿਸ਼ਟੇ ਦੇ ਵਿੱਚ ਜਿਹੜਾ ਜੀਵ ਉਪਜਦਾ, ਜਿਹਦੇ ਮੁਖ ਦੇ ਵਿੱਚ ਵਿਸ਼ਟਾ ਹੁੰਦਾ ਹੈ, ਨਿੰਦਿਆ ਕਰਨ ਵਾਲਿਆਂ ਨੂੰ ਮਹਾਰਾਜ ਸ਼ੇਰ ਸਿੰਘ ਜੀ ਅਕਾਲ ਪੁਰਖ ਕਹਿੰਦੇ ਹਨ, ਮੇਰੀ ਜਿਹੜਾ ਨਿੰਦਿਆ ਕਰਦਾ ਉਹਨੂੰ ਮੈਂ ਉਹ ਵਿਸ਼ਟੇ ਦਾ ਜੀਵ ਬਣਾ ਦੇਣਾ, ਵਿਸ਼ਟੇ ਦੇ ਵਿੱਚ ਉਹਦਾ ਜਨਮ ਹੁੰਦਾ। ਸੋ ਨਿੰਦਿਆ ਕਰਨ ਵਾਲਿਆਂ ਦੀ ਹਰ ਸੰਗਤ ਜੋ ਸਜ਼ਾ ਤੈਅ ਹੈ ਔਰ ਅਵਸ਼ ਮਿਲੂਗੀ। ਜਿਹੜਾ ਨਿੰਦਿਆ ਕਰੂਗਾ ਉਹਨੂੰ ਸਜ਼ਾ ਵੀ ਅਵਸ਼ ਤੈਅ ਹੋ ਚੁੱਕੀ ਆ ਔਰ ਇਹ ਮਿਲਣੀ ਹੀ ਮਿਲਣੀ ਹੈ। ਔਰ ਨਿੰਦਿਆ ਦਾ ਰੂਪ ਕੀ ਹੈ?
ਨਿੰਦਿਆ ਦਾ ਮਤਲਬ ਹੈ ਪਰਮੇਸ਼ਰ ਜੋ ਗੁਣਵੰਤ ਹੈ, ਸਭ ਗੁਣਾਂ ਦਾ ਮਾਲਕ ਹੈ, ਉਸ ਦੇ ਵਿੱਚ ਔਗਣ ਕੱਢ ਕੱਢ ਕੇ ਦੱਸਣੇ, ਉਸ ਦੇ ਵਿੱਚ ਔਗਣ ਦੱਸਣੇ, ਔਗਣ ਦੱਸਣੇ ਉਸ ਨੂੰ ਨਿੰਦਿਆ ਕਿਹਾ ਜਾਂਦਾ ਹੈ। ਗੁਣਾਂ ਨੂੰ ਔਗਣ ਦੱਸਣੇ ਔਰ ਉਹ ਨਿੰਦਿਆ ਹੈ। ਸੋ ਜਿਹੜਾ ਨਿੰਦਿਆ ਕਰਦਾ ਹੈ ਉਹਦੇ ਵਾਸਤੇ ਸਜ਼ਾ ਤੈਅ ਹੈ। ਔਰ ਦੂਤੀ ਦੁਸ਼ਟ ਕਿਹਾ ਗਿਆ ਹੈ ਨਿੰਦਕਾਂ ਨੂੰ। ਉਹ ਭਗਤ ਨਹੀਂ ਹੋ ਸਕਦਾ ਜਿਹੜਾ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਦੀ ਨਿੰਦਿਆ ਕਰਦਾ ਹੈ, ਉਹ ਭਗਤ ਨਹੀਂ ਹੋ ਸਕਦਾ, ਦੂਤੀ ਦੁਸ਼ਟ ਹੀ ਹੈ ਉਹ। ਸੱਚ ਦਵਾਰੇ ਵੱਜਾ ਜਿੰਦਾ, ਨਾ ਸਕੇ ਕੋਈ ਤੁੜਾਇਆ। ਗੁਰਮੁਖਾਂ ਮਿਲੇ ਹਰ ਗੁਣੀ ਗਹਿੰਦਾ, ਗੋਬਿੰਦ ਰੂਪ ਵਟਾਇਆ। ਗੋਬਿੰਦ ਦੇ ਰੂਪ ਦੇ ਵਿੱਚ ਬਹਿ ਕੇ ਖੇਲ ਖੇਲੀ, ਰੂਪ ਵਟਾ ਲਿਆ। ਆਪ ਬਣਾਏ ਆਪਣੀ ਬਿੰਦਾ। ਗੋਬਿੰਦ ਭਾਵ ਮਹਾਰਾਜ ਪੂਰਨ ਸਿੰਘ ਜੀ ਗੋਬਿੰਦ ਸ਼ਬਦੀ ਸੁੱਤ ਨੂੰ ਆਪਣੀ ਬਿੰਦ ਆਪ ਹੀ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਨੇ ਬਣਾਇਆ। ਆਪ ਬਣਾਏ ਆਪਣੀ ਬਿੰਦਾ, ਨਾਰੀ ਸੁਤ ਉਪਜਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪ ਆਪਣਾ ਸੀਸ ਕਟਾਇਆ। ਕਿ ਮੈਂ ਜੋਤੀ ਜੋਤ ਸਰੂਪ ਹਰ ਨੇ ਆਪ ਹੀ ਮਾਤ ਲੋਕ ਤੇ ਆਪਣੀ ਜੋਤ ਧਰੀ, ਆਪ ਹੀ ਜੋਤ ਸਰੂਪ ਪ੍ਰਗਟ ਹੋਇਆ, ਨਿਰਗੁਣ ਤੋਂ ਸਰਗੁਣ ਹੋਇਆ। ਬਾਵਨ ਸਾਲ ਖੇਲ ਖੇਲੀ ਔਰ ਛੱਬੀ ਪੋਹ ਵਾਲੇ ਦਿਨ ਫਿਰ ਮੈਂ ਆਪਣਾ ਸੀਸ ਆਪ ਹੀ ਕੱਟ ਦਿੱਤਾ। ਫਿਰ ਸੁਣੋ, ਆਪ ਆਪਣਾ ਸੀਸ ਕਟਾਇਆ, ਕਿ ਮੈਂ ਆਪਣਾ ਸੀਸ ਆਪ ਹੀ ਕੱਟ ਦਿੱਤਾ ਔਰ ਹਰ ਸੰਗਤ ਭੇਟਾ ਚਾੜ੍ਹ ਦਿੱਤਾ। ਸਭ ਤੋਂ ਪਹਿਲੀ ਭੇਟਾ ਸਾਰਿਆਂ ਵਿਚਾਰਨਾ ਹੈ, ਸਭ ਤੋਂ ਪਹਿਲੀ ਭੇਟਾ ਅਕਾਲ ਪੁਰਖ ਨੇ ਆਪਣੀ ਆਪ ਕੁਰਬਾਨੀ ਕੀਤੀ ਹੈ ਖੇਲ ਖੇਲਣ ਵਾਸਤੇ। ਉਸ ਦੇ ਬਾਅਦ ਫਿਰ ਸਿੱਖਾਂ ਦੇ ਬੱਚਿਆਂ ਦੀ ਭੇਟਾ ਲਈ। ਇਹ ਵਿਚਾਰੋ ਸਭ ਤੋਂ ਪਹਿਲਾਂ ਇੱਥੋਂ ਕੁ ਤਾਈਂ ਲੱਗ ਰਹੀ ਸਮਝ ਸਾਰਿਆਂ ਨੂੰ ਭੇਟਾ ਤੇ ਚੱਲ ਰਹੇ ਬਚਨ, ਕਿਉਂ ਜੀ ਲੱਗ ਰਹੀ ਸਮਝ?
ਹਾਂਜੀ।
ਛੱਬੀ ਪੋਹ ਦਾ ਦਿਨ ਜਿਹੜਾ ਬੀਤਿਆ ਹੈ, ਜੇ ਛੱਬੀ ਪੋਹ ਵਾਲੇ ਦਿਹਾੜੇ ਤੇ ਜਿਹਦਾ ਦਿਨ ਹੈ ਉਹਦੀ ਗੱਲ ਹੀ ਨਹੀਂ, ਤੇ ਫਿਰ ਮਨਾਉਣ ਦਾ ਵੀ ਕੀ ਫਾਇਦਾ? ਜੇ ਪਰਮੇਸ਼ਰ ਦੀ ਗੱਲ ਹੀ ਨਹੀਂ, ਜਿਹਨੇ ਸਾਰੀ ਖੇਲ ਖੇਲੀ ਹੈ ਉਸ ਦਾ ਜ਼ਿਕਰ ਹੀ ਨਹੀਂ, ਉਹਦੇ ਦਿਨ ਤੇ ਉਹਦਾ ਜ਼ਿਕਰ ਨਹੀਂ, ਤੇ ਫਿਰ ਦਿਨ ਦਾ ਵੀ ਕੀ ਮਾਇਨਾ? ਇੰਨੇ ਇਕੱਠ ਕਰਨ ਦਾ ਤੇ ਭੱਜੇ ਫਿਰਨ ਦਾ ਵੀ ਕੋਈ ਮਾਇਨਾ ਨਹੀਂ ਰਹਿ ਜਾਂਦਾ। ਜੇ ਜਿਹਦੀ ਜਿਹਦੀ ਖੇਡ ਆ ਸਾਰੀ ਉਹਦੀ ਗੱਲ ਹੀ ਨਹੀਂ ਛੱਬੀ ਪੋਹ ਦੇ ਉੱਤੇ। ਕੱਟਿਆ ਸੀਸ ਅੱਗੇ ਰੱਖ, ਅਗਨੀ ਭੇਟ ਚੜਾਇਂਦਾ। ਸੀਸ ਕੱਟਿਆ ਔਰ ਫਿਰ ਆਪ ਹੀ ਅਗਨੀ ਭੇਟਾ ਚਾੜ੍ਹ ਦਿੱਤਾ। ਜੋਤੀ ਜੋਤ ਸਰੂਪ ਹਰ, ਜੋਤੀ ਨੂਰ ਹਰ ਪ੍ਰਤੱਖ ਪੁਰੀ ਕਣਕ ਸੁਹਾਈਂਦਾ। ਜੋਤੀ ਨੂਰ ਹਰ ਪ੍ਰਤੱਖ ਪੁਰੀ ਕਣਕ ਸੁਹਾਈਂਦਾ। ਸੋ ਹਰ ਸੰਗਤ ਜੀਓ, ਲਿਖਤ ਤੇ ਹੋਰ ਲੰਬੀ ਆ, ਲੇਕਿਨ ਇੱਥੇ ਹੀ ਹੁਣ ਇਹਨੂੰ ਰੋਕਾਂਗੇ ਕਿ ਛੱਬੀ ਪੋਹ ਵਾਲੇ ਦਿਨ ਪਰਮੇਸ਼ਰ ਨੇ ਆਪਣਾ ਆਪ ਹਰ ਸੰਤ ਦੀ ਭੇਟਾ ਕਰ ਦਿੱਤਾ, ਆਪਣਾ ਆਪ ਅਗਨੀ ਚਾੜ੍ਹ ਦਿੱਤਾ, ਆਪਣਾ ਸੀਸ ਆਪ ਕੱਟਿਆ ਔਰ ਪੁਰੀ ਕਣਕ ਪਿੰਡ ਕਵਿੰਡ ਹੈ ਔਰ ਇੱਥੇ ਜੋਤੀ ਨੂਰ ਹਰ ਪ੍ਰਤੱਖ ਖੇਲ ਖੇਲੀ ਹੈ ਦੇ ਕਰਕੇ, ਔਰ ਇੱਥੋਂ ਹੀ ਨਿਰਗੁਣ ਰੂਪ ਖੇਲ ਆਰੰਭੀ ਹੈ ਕਣਕ ਪੁਰੀ ਦੇ ਵਿੱਚ, ਪੁਰੀ ਕਣਕ ਦੇ ਵਿੱਚ।